ਮੈਨੂੰ ਹੁਣੇ-ਹੁਣੇ ਇੱਕ ਗੱਲ ਸੁਣਨ ਨੂੰ ਮਿਲੀ ਹੈ ਕਿ ਜਦੋਂ ਅਸੀਂ ਮਿੱਠਾ ਖਾ ਲੈਂਦੇ ਆ, ਮਿੱਠਾ ਖਾਣ ਤੋਂ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ ਤੇ ਉਸ ਤੋਂ ਬਾਅਦ ਕਹਿੰਦੇ ਕਿ ਬਰੱਸ਼ ਕਰਨਾ ਚਾਹੀਦਾ। ਹੁਣ ਕੋਈ ਪੁੱਛੇ, ਜੇ ਕੋਈ ਰੈਸਟੋਰੈਂਟ ਵਿੱਚ ਹੈਗਾ ਆ, ਉੱਥੇ ਉਹਨੇ ਡੈਜ਼ਰਟ ਖਾ ਲਿਆ, ਉਹਨੇ ਉੱਥੇ ਪੇਸਟਰੀ ਖਾ ਲਈ ਆ, ਤੇ ਉਹ ਆਪਣਾ ਬਰੱਸ਼ ਲੈ ਕੇ ਜਾਏਗਾ ਨਾਲ?
ਅਰੇ ਯਾਰ, ਮੇਰੇ ਕਹਿਣ ਦਾ ਇਹ ਮਤਲਬ ਨਹੀਂ ਸੀ। ਮੈਂ ਵੈਸੇ ਸੁਣਿਆ ਆ ਕਿ ਕਹਿੰਦੇ ਜਦੋਂ ਤੁਸੀਂ ਮਿੱਠਾ ਖਾਂਦੇ ਆ ਨਾ, ਤੇ ਤੁਸੀਂ ਪਾਣੀ ਨਹੀਂ ਪੀਣਾ। ਤੇ ਮੈਂ ਜਸਟ ਹੁਣੇ ਹੀ ਮੈਡਮ ਨੇ ਕੇਕ ਖਾਧਾ।
ਲੌਜਿਕ ਕੀ ਆ?
ਤੇ ਕਹਿੰਦੇ ਕਿ ਕੈਵਿਟੀ ਹੋ ਜਾਂਦੀ, ਟੀਥ ਖਰਾਬ ਹੋ ਜਾਂਦੇ
ਮੈਨੂੰ ਲੱਗਦਾ ਕੈਵਿਟੀ ਤਾਂ ਹੁੰਦੀ ਹੈ ਜੇਕਰ ਤੁਸੀਂ ਆਪਣੇ ਟੀਥਸ ਨੂੰ ਨਾ ਸਾਫ਼ ਨਹੀਂ ਰੱਖਦੇ, ਤੇ ਪਾਣੀ ਤਾਂ ਸਾਫ਼ ਸਫਾਈ ਦਾ ਕੰਮ ਕਰਦਾ ਹੈ।
ਬਟ ਮੈਂ ਵੀ ਬਸ ਸੁਣਿਆ ਸੀ ਤੇ ਮੈਂ ਉਹ ਚੀਜ਼ ਬੋਲ ਦਿੱਤੀ, ਬਟ ਪਤਾ ਨਹੀਂ ਹੁਣ ਮੈਂ ਸਹੀ ਆ ਕਿ ਗਲਤ ਆ, ਜਾਂ ਜਿੱਥੋਂ ਮੈਂ ਸੁਣਿਆ ਸੀ ਸ਼ਾਇਦ ਉਹਨੇ ਮੈਨੂੰ ਬੇਵਕੂਫ ਬਣਾਇਆ।
ਅਸੀਂ ਬੇਵਕੂਫ ਬਣ ਗਏ।
ਸ਼ਾਇਦ ਮੈਨੂੰ ਅੱਗੇ ਤੋਂ ਉਹ ਚੀਜ਼ ਨਹੀਂ ਬੋਲਣੀ ਚਾਹੀਦੀ, because ਫਿਰ ਸਾਰਿਆਂ ਦਾ
ਕਿਉਂਕਿ ਮੈਂ ਉਹੀ ਲੌਜਿਕ ਕਹਿ ਰਹੀ ਹਾਂ ਕਿ ਜੇਕਰ ਬੰਦਾ ਹੁਣ ਰੈਸਟੋਰੈਂਟ ਦੇ ਵਿੱਚ ਹੈਗਾ ਆ, ਰੈਸਟੋਰੈਂਟ 'ਚ ਗਿਆ ਆ ਨਾ, ਤੇ ਉੱਥੇ ਜਾ ਕੇ ਉਹ ਬਰੱਸ਼ ਨਾਲ ਲੈ ਕੇ ਜਾਏਗਾ ਜਾਂ ਫਿਰ ਉਹ ਫਿਰ ਕੀ ਕਰੂਗਾ ਘਰ?
ਉਹ ਤੇ ਬੰਦੇ ਦੀ ਆਪਣੀ ਮਰਜ਼ੀ ਆ, ਆਪਣੇ ਬੈਗ 'ਚ ਬਰੱਸ਼ ਵੀ ਰੱਖ ਸਕਦੇ ਆ, ਹਨਾ, ਜੇ ਕਿਸੇ ਨੂੰ ਜ਼ਿਆਦਾ ਹੈਗਾ ਕਿ ਸਾਡੇ ਜਿਹੜੇ ਟੀਥ ਆ ਉਹ ਸੇਫ ਰਹਿਣ, ਸਾਫ਼ ਰਹਿਣ, ਕਦੀ ਖਰਾਬ ਨਾ ਹੋਣ। ਹਾਂ, ਵੈਸੇ ਇੱਕ ਮੇਰੇ ਕੋਲ ਦੇਸੀ ਨੁਕਤਾ ਹੈਗਾ ਆ ਕਿ ਜਿਹੜੀ ਫਟਕੜੀ ਹੁੰਦੀ ਆ ਨਾ, ਉਹਨੂੰ ਕਹਿੰਦੇ ਕਿ ਉਹਦੇ ਨਾਲ ਜਿਹੜਾ ਲਿਕੁਇਡ ਬਣਾ ਕੇ ਨਾ ਪਾਣੀ 'ਚ ਉਹਨੂੰ ਉਬਾਲ ਕੇ ਥੋੜਾ ਜਿਹਾ ਠੰਡਾ ਕਰਕੇ ਉਹਦੇ ਗਾਰਗਲ ਕੀ ਕਿਹਾ ਉਹ?
ਗਾਗਲ।
ਹਾਂ, वो करना चाहिए, ਸੌਰੀ।
ਗਰਾਰੇ।
ਜੋ ਹੋ ਗਿਆ ਹੈ, ਮੇਰੀ ਟੰਗ ਸਲਿੱਪ ਹੋ ਗਈ ਆ। ਤੇ ਤੁਸੀਂ
ਗਰਾਰੇ, ਗਰਾਰੇ ਕਰਨੇ ਚਾਹੀਦੇ, ਇਹਨਾਂ ਦੇ ਕਹਿਣ ਦਾ ਮਤਲਬ ਇਹ
ਹਾਂ ਹਾਂ, ਸੌਰੀ, ਵਹੀ। ਠੀਕ ਹੈ, ਇਹਦੇ ਨਾਲ ਜਿਹੜੇ ਤੁਹਾਡੇ
ਪਰ ਮੇਰਾ ਸਵਾਲ ਅਜੇ ਵੀ ਉਹੀ ਆ ਕਿ ਤੁਸੀਂ ਰੈਸਟੋਰੈਂਟ 'ਚ ਗਏ, ਖਾਧਾ ਪੀਤਾ, ਮਿੱਠਾ ਮਿੱਠਾ ਖਾ ਲਿਆ, ਤੁਸੀਂ ਕਹਿੰਦੇ ਆ ਪਾਣੀ ਨਹੀਂ ਪੀਣਾ।
ਤੁਸੀਂ ਲੋਕ ਬਰੱਸ਼ ਆਪਣੇ ਬੈਗ 'ਚ ਕੈਰੀ ਕਰ ਸਕਦੇ ਆ, ਅਗਰ ਤੁਹਾਨੂੰ ਜ਼ਿਆਦਾ ਫੀਲ ਹੋ
ਹੁਣ ਮੇਰੀ ਗੱਲ ਸੁਣੋ, ਜੇ ਬੰਦਾ ਡੇਟ ਤੇ ਗਿਆ ਆ, ਹੈਂ, ਉੱਥੇ ਵੀ ਤੁਸੀਂ
ਯਾਰ, ਉੱਥੇ ਤੁਹਾਨੂੰ ਇਹ ਚਾਹੀਦਾ ਕਿ ਤੁਸੀਂ ਇਮਾਨਦਾਰ ਹੋਣੇ ਚਾਹੀਦੇ ਆਪਣੇ ਆਪ ਨਾਲ। ਤੁਹਾਡੇ ਦੰਦ ਜਿਹੜੇ ਤੰਦਰੁਸਤ ਰਹਿਣੇ ਚਾਹੀਦੇ ਆ। ਤੁਸੀਂ ਆਪਣੇ ਪਾਰਟਨਰ ਨੂੰ ਬੋਲੋ, ਯਾਰ ਮੈਂ ਮਿੱਠਾ ਖਾਧਾ, ਪਹਿਲੀ ਗੱਲ ਤੇ ਖਾਓ ਹੀ ਨਾ, ਠੀਕ ਹੈ, ਅਗਰ ਖਾ ਰਹੇ ਹੋ। ਅਗਰ ਤੁਸੀਂ ਨਹੀਂ, ਏਦਾਂ ਨਹੀਂ ਆ, ਗਰਮੀ 'ਚ ਤਾਂ ਸਾਰੇ ਨਹਾਉਂਦੇ ਆ, ਸਿਆਲਾਂ ਦਾ ਮੈਨੂੰ ਪਤਾ ਨਹੀਂ ਆ ਹੁਣ, ਬਟ ਜਿਹੜੇ ਲੋਕ ਚਲੋ ਨਹਾਉਂਦੇ ਉਹ ਤਾਂ ਵਧੀਆ ਗੱਲ ਆ, ਜਿਹੜੇ ਨਹੀਂ ਨਹਾਉਂਦੇ ਉਹ ਪਰਫਿਊਮ ਯੂਜ਼ ਕਰ ਸਕਦੇ ਆ। ਮੈਂ ਸਿਰਫ ਇਹ
ਮੈਂ ਕਹਿੰਦੀ ਹਾਂ ਮਾਊਥ ਫਰੈਸ਼ਨਰ ਆਂਦਾ ਕੋਲਗੇਟ ਦਾ ਨਾ, ਮਿਸਟ ਦਾ ਆਂਦਾ ਆ, ਤੁਸੀਂ ਉਹ ਯੂਜ਼ ਕਰੋ। ਮੈਂ ਕਹਿੰਦੀ, ਮੈਂ ਫੇਰ ਉਹੀ ਕਹਿੰਦੀ ਆ ਕਿ ਰੈਸਟੋਰੈਂਟ ਦੇ ਵਿੱਚ ਕਿੰਨੀ ਔਕਵਰਡ ਸਿਚੁਏਸ਼ਨ ਨਹੀਂ ਲੱਗੂਗੀ ਬਰੱਸ਼ ਕੱਢ ਕੇ?
ਚਲੋ ਘੰਟਾ ਡੇਢ ਘੰਟਾ ਤੁਸੀਂ ਨਿਕਾਲ ਸਕਦੇ ਆ ਘਰ ਜਾ ਕੇ, ਤੁਰੰਤ ਜਾਂਦੇ ਘਰ ਪਹਿਲਾਂ ਤੁਸੀਂ ਬਰੱਸ਼ ਕਰਨਾ ਆ, ਠੀਕ ਹੈ, ਬਾਕੀ ਚੀਜ਼ਾਂ ਤੁਹਾਡੀਆਂ ਸੈਕੰਡਰੀ ਹੋਣੀਆਂ
ਹੁਣ ਤੁਸੀਂ ਇਹ ਦੱਸੋ, ਬਰੱਸ਼ ਖਾਲੀ ਕਰਨਾ ਚਾਹੀਦਾ ਕਿ
नहीं नहीं, विद पेस्ट लगा के, ठीक है, वो उसके आपके टूथपेस्ट में नमक होना चाहिए, क्या आपके टूथपेस्ट में नमक है?
ਮੇਰੇ ਟੂਥਪੇਸਟ 'ਚ ਨਿੰਮ ਵੀ ਆ, ਲੌਂਗ ਵੀ ਆ, ਸਭ ਕੁਝ ਆ।
ਬਸ ਫਿਰ ਉਹ ਤੁਸੀਂ ਕਰੋ ਜਾ ਕੇ, ਜਦੋਂ ਹੀ ਘਰ ਪਹੁੰਚਦੇ ਆ ਤੁਸੀਂ ਤੇ ਜਾਂਦੇ ਹੀ ਤੁਸੀਂ ਪਹਿਲਾਂ ਬਰੱਸ਼ ਕਰਨਾ ਹੈ, ਠੀਕ ਆ? ਅੱਗੇ ਤੋਂ ਸਾਰਿਆਂ ਨੇ ਧਿਆਨ ਰੱਖਣਾ ਇਸ ਚੀਜ਼ ਦਾ, ਠੀਕ ਹੈ ਮੈਮ? ਤੁਸੀਂ ਵੀ ਖਾਸ ਕਰਕੇ।
ਡਾਕਟਰ ਕਹਿੰਦੇ ਕਿ ਤਿੰਨ ਟਾਈਮ ਬਰੱਸ਼ ਕਰਨਾ ਚਾਹੀਦਾ ਆ, ਪਰ ਮੈਡਮ ਦੇ ਅਕੋਰਡਿੰਗ ਜਿੰਨੀ ਵਾਰ ਮਿੱਠਾ ਖਾਣਾ, ਉਨੀ ਵਾਰ।
ਤਿੰਨ ਟਾਈਮ ਤਾਂ ਹੀ ਕਰਾਂਗੇ, ਜਿੱਦਾਂ ਦੁਪਹਿਰ ਨੂੰ ਤਾਂ ਅਸੀਂ ਕਰਦੇ ਨਹੀਂ ਆ, ਪਰ ਜਾਂਦੇ ਘਰ ਤੁਸੀਂ ਕਰਨਾ, ਤੀਸਰਾ ਉਹ ਹੋ ਗਿਆ। ਤੇ ਸੌਣ ਤੋਂ ਪਹਿਲਾਂ ਵੀ ਤੁਸੀਂ ਕਰਨਾ, ਜਦੋਂ ਤੁਸੀਂ ਡਿਨਰ ਕਰਦੇ ਆ, ਉਸ ਤੋਂ ਬਾਅਦ ਤੁਸੀਂ ਸੌਣ ਤੋਂ ਪਹਿਲਾਂ ਬਰੱਸ਼ ਜ਼ਰੂਰ ਕਰਨਾ ਹੈ, ਠੀਕ ਹੈ?
ਇੱਕ ਓਨੈਸਟ ਕੁਐਸਚਨ, ਤੁਸੀਂ ਕਰਦੇ ਹੋ ਰਾਤ ਨੂੰ?
ਹਾਂਜੀ, ਜ਼ਰੂਰ ਮੈਮ, ਬਟ ਮੈਂ ਤੁਹਾਨੂੰ ਦੱਸਦਾ, ਮੇਰਾ ਤਾਂ ਵੀ ਕੈਵਿਟੀ ਇੱਕ ਟੀਥ ਨੂੰ ਲੱਗੀ ਸੀ।
ਇਹਦਾ ਮਤਲਬ ਕਿ ਤੁਸੀਂ ਬਰਸ਼ਿੰਗ ਸਹੀ ਨਹੀਂ ਕਰਦੇ।
ਨਹੀਂ, ਮੈਂ ਬਹੁਤ ਵਧੀਆ ਕਰਦੀ ਹਾਂ।
ਕਿੱਦਾਂ ਵਾਲੀ ਕਰਦੇ?
ਪਰ ਮੈਂ ਤੁਹਾਨੂੰ ਇਹਦਾ ਕਾਰਨ ਦੱਸਦੀ ਹਾਂ। ਮੈਂ ਬਹੁਤ ਸਾਰੀਆਂ ਚਾਕਲੇਟਸ ਖਾਂਦੀ ਸੀ, ਮਤਲਬ ਡੇਲੀ ਡੇਲੀ ਵੱਡੀਆਂ ਵੱਡੀਆਂ ਚਾਕਲੇਟਸ ਮੈਂ ਇੱਕ ਦਿਨ ਚ ਖਤਮ ਕਰ ਦਿੰਦੀ ਸੀ।
ਓ ਮਾਈ ਗੌਡ, ਉਹ ਤੁਸੀਂ 250 ਵਾਲੀ ਵੀ ਇੱਕ ਦਿਨ ਚ ਖਤਮ? ਹਾਂਜੀ।
ਨਹੀਂ, ਉਹਨੂੰ ਮੈਂ 2-3 ਦਿਨ ਲਗਾ ਦਿੰਦੀ ਸੀ, ਬਟ ਮੈਂ ਚਾਕਲੇਟਸ ਬਹੁਤ ਖਾਧੀਆਂ, ਇਸ ਕਰਕੇ ਮੇਰਾ ਟੀਥ ਖਰਾਬ ਹੋਇਆ। ਹੁਣ ਮੈਂ ਛੱਡਣ ਦੀ ਕੋਸ਼ਿਸ਼ ਕਰਦੀ ਹਾਂ, ਡੇਲੀ ਨਹੀਂ ਖਾਂਦੀ।
ਇਹ ਸਲਾਹ ਤਾਂ ਹੀ ਦੇ ਰਹੇ ਕਿਉਂਕਿ ਚਾਕਲੇਟ ਖਾਣ ਤੋਂ ਬਾਅਦ ਇਹਨਾਂ ਨੇ ਪਾਣੀ ਨਹੀਂ ਪੀਤਾ ਤੇ ਉਹ ਕੈਵਿਟੀ ਹੋ ਗਈ। ਕਿੰਨੀਆਂ ਖਾਂਦੇ ਤੁਸੀਂ ਰੋਜ਼ ਦੀਆਂ?
ਰੋਜ਼ ਦੀ ਇੱਕ ਤੇ ਮੰਨ ਹੀ ਲਓ, ਹਨਾ।
ਕਿੰਨੇ ਰੁਪਏ ਵਾਲੀ?
ਕਦੀ 40 ਵਾਲੀ ਵੀ ਹੋ ਸਕਦੀ ਆ, ਕਦੀ 100 ਵਾਲੀ। 100 ਵਾਲੀ ਪੂਰੀ ਨਹੀਂ ਖਾਊਂਗੀ ਉੱਦਾਂ।
100 ਵਾਲੀ।
ਐਂਡ 20 ਵਾਲੀ ਜਾਂ ਦੋ ਤੇ ਖਾ ਲੂੰਗੀ। ਐਂਡ ਮੈਨੂੰ ਚਾਕਲੇਟਸ ਬਹੁਤ ਪਸੰਦ ਆ ਤੇ ਮੈਂ ਉਹ ਖਾਂਦੀ ਰਹਿੰਦੀ ਆ, ਪਰ ਹੁਣ ਮੈਂ ਥੋੜ੍ਹੀਆਂ ਛੱਡਤੀਆਂ ਸੀ, ਬਟ 2 ਦਿਨ ਤੋਂ ਮੈਂ ਫਿਰ ਖਾ ਰਹੀ ਹਾਂ।
ਤੁਸੀਂ ਫਿਰ ਉਸ ਤੋਂ ਬਾਅਦ ਬਰੱਸ਼ ਕਰਦੇ ਹੋ?
ਹਾਂ, ਮੈਂ ਜਿਵੇਂ ਘਰ ਪਹੁੰਚਦੀ ਹਾਂ, ਕਿਉਂਕਿ ਮੈਂ ਸ਼ਾਮ ਨੂੰ ਖਾਂਦੀ ਹਾਂ। ਸੀਰੀਅਸਲੀ, ਮੈਂ ਦੁਪਹਿਰ ਨੂੰ ਚਾਕਲੇਟ ਨਹੀਂ ਖਾਂਦੀ, ਮੈਂ ਸ਼ਾਮ ਨੂੰ ਖਾਂਦੀ ਆ। ਐਂਡ ਸ਼ਾਮ ਨੂੰ ਜਦੋਂ ਮੈਂ ਘਰ ਜਾਂਦੀ ਹਾਂ ਤੇ ਮੈਂ ਬਰੱਸ਼ ਕਰ ਲੈਂਦੀ ਹਾਂ।
ਸੋ ਸਾਰਿਆਂ ਨੂੰ ਸਲਾਹ ਆ, ਜੇ ਆਪਣੇ ਟੀਥ ਖਰਾਬ ਨਹੀਂ ਕਰਨੇ, ਕੈਵਿਟੀ ਨਹੀਂ ਚਾਹੁੰਦੇ ਹੈਗੇ, ਮੈਡਮ ਦੀ ਸਲਾਹ ਮੰਨੋ। ਤੇ ਅਜੇ ਵੀ ਕੁਐਸਚਨ ਉਹੀ ਆ, ਰੈਸਟੋਰੈਂਟ ਤੇ ਕੀ ਕੀਤਾ ਜਾਵੇ?
ਯਾਰ, ਤੁਸੀਂ ਸਿੰਪਲ ਜਿਹੀ ਗੱਲ ਆ, ਤੁਸੀਂ ਰੈਸਟੋਰੈਂਟ ਤੇ ਜਾਣਾ ਤੇ ਤੁਸੀਂ ਉੱਥੇ ਮਿੱਠਾ ਨਹੀਂ ਖਾਣਾ, ਠੀਕ ਹੈ? ਅਗਰ ਤੁਸੀਂ ਮਿੱਠਾ ਖਾ ਰਹੇ ਆ ਤਾਂ ਤੁਸੀਂ ਬਰੱਸ਼ ਨਾਲ ਲੈ ਕੇ ਜਾਣਾ। ਅਗਰ ਤੁਸੀਂ ਬਰੱਸ਼ ਨਹੀਂ ਨਾਲ ਲੈ ਕੇ ਜਾਣੇ, ਤੁਸੀਂ ਤੁਰੰਤ 1 ਘੰਟੇ ਬਾਅਦ ਘਰ ਜਾਂਦੇ ਹੀ ਬਰੱਸ਼ ਕਰਨਾ ਹੈ। ਮੈਂ ਬਸ ਇਹੀ ਸਲਾਹ ਦੇਣਾ ਚਾਹੂੰਗੀ ਤੁਹਾਨੂੰ। Thank you so much.
ਬਾਕੀ ਤੁਸੀਂ ਕਮੈਂਟਸ ਕਰਕੇ ਦੱਸਣਾ ਹੈ ਕਿ ਮੈਂ ਸਹੀ ਹਾਂ ਕਿ ਮੈਡਮ ਸਹੀ ਹੈ, ਕਿ ਜੇ ਡੇਟ ਤੇ ਗਏ ਆ ਤੇ ਬਰੱਸ਼ ਨਾਲ ਲੈ ਕੇ ਜਾਣਾ ਜ਼ਰੂਰੀ ਹੈ ਕਿ ਨਹੀਂ।